ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਸਾਰਿਆਂ ਦੇ? I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਲਾਇਆ ਸੀ ਕਣਕ ਨੂੰ ਦੂਜਾ ਪਾਣੀ ਤੇ ਲਾਈਟ ਹੈ ਨਹੀਂ ਸੀ ਤੇ ਆਹ ਮਗਰ ਮੇਰੇ ਸੋਲਰ ਸਿਸਟਮ ਲੱਗਾ, ਤੁਸੀਂ ਦੇਖ ਰਹੇ ਹੋ। ਪਰ ਹਜੇ ਧੁੱਪ ਥੋੜ੍ਹੀ ਘੱਟ ਹੈ ਤੇ ਮੋਟਰ ਪਾਣੀ ਥੋੜ੍ਹਾ ਘੱਟ ਹੀ ਕੱਢ ਰਹੀ ਹੈ। ਮੈਂ ਬਰਸੀਨ ਨੂੰ ਪਾਣੀ ਲਾਇਆ ਹੈ। ਇੱਧਰ ਆਪਾਂ ਹੁਣ ਸਬਜ਼ੀ ਵਾਸਤੇ ਜਗ੍ਹਾ ਗਾਜਰਾਂ ਸੀ, ਗਾਜਰਾਂ ਪੁੱਟ ਕੇ ਜਗ੍ਹਾ ਗੋਡ ਲਈ ਹੈ ਤੇ ਹੁਣ ਇੱਥੇ ਆਪਾਂ ਲਾਵਾਂਗੇ ਭਿੰਡੀ। ਇੱਧਰ ਆਪਣਾ ਲਸਣ ਤਿਆਰ ਹੋਇਆ ਪਿਆ ਜੀ। ਤੇ ਆ ਜਾ ਰਿਹਾ ਆਪਣਾ ਬਰਸੀਨ ਨੂੰ ਪਾਣੀ। ਇੱਧਰ ਕਣਕ ਨੂੰ ਲੱਗਾ ਹੈ ਜੀ। ਸੋ ਆਹ ਆਪਣਾ ਤੁਹਾਨੂੰ ਦਿਖਾਉਣੇ ਆ, ਆਹ ਵੀ ਆਪਾਂ ਜੁਗਾੜ ਰੱਖਿਆ ਹੈ, ਇੰਜਣ ਤੇ ਮੋਟਰ। ਇਹ ਵੀ ਲੋੜ ਪੈਣ ਤੇ ਆਪਾਂ ਇਹਦਾ ਇਸਤੇਮਾਲ ਕਰਦੇ ਹਾਂ ਜੀ। ਹੁਣ ਤਾਂ ਇਹ ਬਹੁਤ ਘੱਟ ਰਹਿ ਗਏ ਦੋਸਤੋ, ਕਿਤੇ ਕਿਤੇ ਵਿਰਲਾ ਵਿਰਲਾ ਟਾਵਾਂ ਟਾਵਾਂ ਦਿਸਦਾ। ਕਾਫੀ ਡੂੰਘੀ ਹੈ ਖੂਹੀ, ਪਹਿਲਾਂ ਇੰਨੇ ਇੰਨੇ ਡੂੰਘੀਆਂ ਖੂਹੀਆਂ 'ਚ ਅਸੀਂ ਮੋਟਰ ਪਾਉਂਦੇ, ਹੁਣ ਪਾਣੀ ਦਾ ਲੈਵਲ ਬੜਾ ਨੀਚੇ ਜਾ ਚੁੱਕਾ ਨਾ। ਸੋ ਇਸ ਆਵਾਜ਼ ਦਾ ਬੜਾ ਸਕੂਨ ਮਿਲਦਾ ਜੀ ਮੋਟਰ ਤੇ ਆ ਕੇ, ਜਦੋਂ ਤੁਸੀਂ ਖੇਤ 'ਚ ਕੰਮ ਕਰ ਰਹੇ ਹੋ, ਖੇਤਾਂ 'ਚ ਪਾਣੀ ਲੱਗਾ ਹੋਵੇ, ਆਹ ਜਿਹੜਾ ਸਾਊਂਡ ਆ ਨਾ ਜੀ, ਇਹ ਮਨ ਨੂੰ ਬੜਾ ਸਕੂਨ ਦਿੰਦਾ ਹੈ। ਪਹਿਲਾਂ ਇੱਥੇ ਇੱਕ ਨਿੰਮ ਹੁੰਦੀ ਸੀ, ਸ਼ਾਇਦ ਮੈਂ ਪਿੱਛੇ ਫੋਟੋਆਂ ਸਾਂਝੀਆਂ ਕੀਤੀਆਂ। ਇਸ ਇੰਜਣ ਦੇ ਲਾਗੇ ਇੱਕ ਨਿੰਮ ਹੁੰਦੀ ਸੀ ਤੇ ਉਸ ਨਿੰਮ ਦੇ ਥੱਲੇ ਅਸੀਂ ਪੈ ਜਾਣਾ ਦੁਪਹਿਰਾਂ ਨੂੰ, ਪਾਣੀ ਲੱਗਾ ਹੁੰਦਾ, ਕਿਆ ਸਕੂਨ ਭਰੀ ਨੀਂਦ ਆਉਂਦੀ ਸੀ। ਤੇ ਇਹ ਪਿੰਡਾਂ ਦੀ ਲਾਈਫ ਹੈ ਜੀ, ਬਹੁਤ ਇੰਜੋਏ ਕਰੀਦਾ ਜੀ।